ਸਰ, ਅੱਜ ਇੱਕ ਮਨੀ ਚੇਂਜਰ ਦੇ ਉੱਤੇ ਵਾਰਦਾਤ ਹੋਈ ਹੈ, ਕੀ ਘਟਨਾ ਹੋਈ ਔਰ ਕੀ ਕਾਰਨ ਬਣਿਆ?
ਅੱਜ ਇਹ ਕਰੀਬ 5:24 ਮਿੰਟ ਤੇ ਜਿਹੜੀ ਇਹ ਵਾਰਦਾਤ ਹੋਈ ਹੈ, ਜਿਹੜੇ ਦੋ ਸ਼ਖਸ ਜਿਹੜੇ ਅੰਦਰ ਆਏ ਆ ਤੇ ਪਾਲ ਮਰਚੈਂਟ ਦੇ, ਤੇ ਜਿਹੜੇ ਇਹਨਾਂ ਦੇ ਰਕੇਸ਼ ਸੋਨੀ ਜੀ ਹੈਗੇ ਇੱਥੇ ਮੈਨੇਜਰ ਨੇ ਇਹਦੇ, ਤੇ ਉਹਨਾਂ ਦੇ ਦੱਸਣ ਮੁਤਾਬਕ ਉਹ ਕਹਿ ਰਹੇ ਕਿ 2,23,000 ਰੁਪਏ ਦੀ ਜਿਹੜੀ ਰਾਸ਼ੀ ਸਾਡੀ ਵੀ ਉਹ ਬੰਦੇ ਲੈ ਕੇ ਚਲੇ ਗਏ। ਸੋ ਵਰਨਾ ਗੱਡੀ ਤੇ ਇੱਕ ਆਏ ਆ, ਗ੍ਰੇ ਕਲਰ ਦੀ ਵਰਨਾ ਗੱਡੀ। ਅਸੀਂ ਜਿਹੜੀ ਵਾਰਦਾਤ ਟਰੇਸ ਕਰ ਰਹੇ ਹਾਂ। ਮਾਨਯੋਗ ਡੀਐਸਪੀ ਸਾਹਿਬ ਵੀ ਸਾਡੇ ਮੌਕੇ ਤੇ ਆ ਚੁੱਕੇ ਨੇ ਇੱਥੇ, ਤੇ ਬਹੁਤ ਜਲਦੀ ਜਿਹੜਾ ਇਹਨੂੰ ਟਰੇਸ ਕਰ ਲਿਆ ਜਾਵੇਗਾ। ਸੀਸੀਟੀਵੀ ਫੁਟੇਜ ਜਿਹੜੀ ਸਾਨੂੰ ਉਹਨਾਂ ਦੀ ਮਿਲ ਗਈ।
ਕਿੰਨੇ ਜਣੇ ਸੀਗੇ ਜੀ ਉਹ?
ਦੋ ਜਣੇ ਜਿਹੜੇ ਅੰਦਰ ਆਏ ਆ, ਇੱਕ ਜਣਾ ਗੱਡੀ ਦੇ ਵਿੱਚ ਬੈਠਾ ਸੀ, ਉਹਦੇ ਬਾਰੇ ਹਜੇ ਵੈਰੀਫਾਈ ਕਰ ਰਹੇ ਹਾਂ। ਉਹਦੇ ਮੂੰਹ ਦੇ ਉੱਪਰ ਕੁਝ ਬੰਨਿਆ ਹੋਇਆ ਸੀ, ਪੱਗਨੁਮਾ ਚੀਜ਼, ਉਹ ਕਰਕੇ ਉਸ ਤੋਂ ਬਾਅਦ ਕਲੀਅਰ ਕਰ।
ਸਰ ਸਰ ਸੀਸੀਟੀਵੀ ਵਗੈਰਾ ਜਿਹੜੇ ਦੇਖੀ ਗਈ?
ਹਾਂਜੀ, ਸੀਸੀਟੀਵੀ ਫੁਟੇਜ ਅਸੀਂ ਚੈੱਕ ਕਰ ਰਹੇ ਹਾਂ, ਦੇਖੀ ਹੈ ਸੀਸੀਟੀਵੀ ਫੁਟੇਜ। ਕਾਰ ਵੀ ਉਹਦੇ ਵਿੱਚ ਗ੍ਰੇ ਸਿਲਵਰ ਕਲਰ ਦੀ ਜਿਹੜੀ ਵਰਨਾ ਗੱਡੀ ਆ ਗਈ ਹੈ, ਤੇ ਬੰਦਿਆਂ ਦੇ ਜਿਹੜੇ ਮੂੰਹ ਬੰਨੇ ਹੋਏ ਸੀਗੇ, ਤੇ ਦੋ ਬੰਦੇ ਜਿਹੜੇ ਅੰਦਰ ਆਏ, ਉਹਨਾਂ ਨੇ ਫਰੋਲਾ ਫਰਾਲੀ ਕੀਤੀ, ਇਹਨਾਂ ਦੇ ਮੁਲਾਜ਼ਮਾਂ ਨੂੰ ਡਰਾਇਆ ਧਮਕਾਇਆ, ਤੇ ਉਸ ਤੋਂ ਬਾਅਦ ਜਿਹੜੇ ਉਹ ਪੈਸੇ ਜਿਹੜੇ ਲੈ ਕੇ ਚਲੇ ਗਏ।
ਵੈਪਨ ਸੀਗੇ ਜੀ ਉਹਨਾਂ ਕੋਲ?
ਹਾਂਜੀ, ਇਹ ਦੱਸ ਰਹੇ ਨੇ ਕਿ ਉਹਦੇ ਕੋਲ ਵੈਪਨ ਸੀਗੇ, ਹੁਣ ਖਿਡੌਣਾ ਨੁਮਾ ਸੀ ਜਾਂ ਦੂਸਰੇ ਸੀ, ਉਹ ਵੈਰੀਫਾਈ ਕਰ ਰਹੇ ਨੇ।
ਸਰ, ਜਿਹੜੇ ਦੋ ਬੰਦੇ ਅੰਦਰ ਆਏ, ਦੋਵਾਂ ਕੋਲ ਵੈਪਨ ਸੀ ਜਾਂ ਇੱਕ ਇੱਕ ਕੋਲ?
ਦੋਨਾਂ ਕੋਲ ਵੈਪਨ ਕਹਿ ਰਹੇ ਨੇ। ਸੀਸੀਟੀਵੀ ਫੁਟੇਜ ਦੇ ਵਿੱਚ ਵੀ ਦਿਸ ਰਿਹਾ ਕਿ ਦੋਵਾਂ ਕੋਲ ਵੈਪਨ ਹੈ, ਪਰ ਇੱਕ ਦੇ ਕੋਲ ਖਿਡੌਣਾ ਨੁਮਾ ਲੱਗ ਰਿਹਾ, ਦੂਸਰਾ ਵੈਰੀਫਾਈ ਕਰ ਰਹੇ ਹਾਂ, ਜੇਕਰ ਹੋਇਆ ਤਾਂ ਉਸ ਤਰ੍ਹਾਂ ਦੀ ਕਾਰਵਾਈ।
ਸਰ, ਇਹਨਾਂ ਦਾ ਕੋਈ ਗਾਰਡ ਵਗੈਰਾ ਰੱਖਿਆ ਹੋਇਆ ਇੱਥੇ?
ਨਹੀਂ, ਗਾਰਡ ਇਹਨਾਂ ਦੇ ਕੋਈ ਨਹੀਂ ਹੈਗਾ ਜੀ।
ਸਰ, ਕੁਛ ਪੁਲਿਸ ਦੇ ਹੱਥ ਲੱਗਾ ਅਜੇ ਤੱਕ ਕੁਛ?
ਬਸ ਅਸੀਂ ਸੀਸੀਟੀਵੀ ਫੁਟੇਜ ਤੋਂ ਕੰਮ ਕਰ ਰਹੇ ਹਾਂ, ਉਸ ਤੋਂ ਬਾਅਦ ਅਸੀਂ ਆਪਣੇ ਟੈਕਨੀਕਲ ਤਰੀਕੇ ਨਾਲ ਜਿਹੜਾ ਹੈਗਾ ਕਰਾਂਗੇ। ਸੀਆਈਏ ਦੀ ਟੀਮ ਵੀ ਜਲਦੀ ਪਹੁੰਚ ਰਹੀ ਹੈ, ਮਾਨਯੋਗ ਡੀਐਸਪੀ ਸਾਹਿਬ ਵੀ ਮੌਕੇ ਤੇ ਆ ਗਏ ਨੇ, ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆ ਦਿੱਤਾ, ਉਹਨਾਂ ਨੇ ਉੱਥੋਂ ਆਪਦੀਆਂ ਫੋਰੈਂਸਿਕ ਦੀਆਂ ਟੀਮਾਂ ਸਾਰੀਆਂ ਭੇਜ ਦਿੱਤੀਆਂ। ਜਲਦੀ ਤੋਂ ਜਲਦੀ ਇਹਨੂੰ ਟਰੇਸ ਕੀਤਾ ਜਾਵੇ।
Thank you sir.